ਮੈਂ ਤੇ ਫਿਰ ਉਹਨਾਂ ਨੂੰ ਗਾੜੀਓਂ ਕਹਿ ਤਾ ਵੀ ਜਦੋਂ ਤੁਸੀਂ ਵਿੱਚ ਹੋ ਕੇ ਕਰਾਉਣ ਡੇ ਜੇ, ਫੇਰ ਅਸੀਂ ਪੁੱਛ ਪੜਤਾਲ ਕਾਹਲੀ ਕਰਨੀ?
ਉਹ ਚਲੋ ਕੋਈ ਗੱਲ ਨਹੀਂ ਆ।
ਰੁਪਿੰਦਰ, ਉਹਨਾਂ ਨੇ ਝੂਠ ਥੋੜਾ ਬੋਲਣਾ ਸੀ। ਉਹਨਾਂ ਨੂੰ ਵੀ ਪਤਾ ਵਾ ਵੀ ਰਿਸ਼ਤੇਦਾਰੀ ਨੂੰ ਮਿਲਣਾ ਵਾ ਕੱਲ ਨੂੰ। ਕੱਲ ਨੂੰ ਕਿਹੜਾ ਮੂੰਹ ਲੈ ਕੇ ਆਉਣਗੇ ਇੱਥੇ, ਜੇ ਮੰਨ ਲਾ ਉਹੋ ਜਿਹਾ ਕੰਮ ਹੋਇਆ ਤੇ।
ਕੋਈ ਗੱਲ ਨਹੀਂ ਆ, ਇੰਨੀ ਫਿਕਰ ਕਿਉਂ ਡਏ ਆ ਕਰਨ? ਪਹਿਲਾਂ ਤੇ ਮੈਂ ਸੰਦੀਪ ਨੂੰ ਪੁੱਛਦੀ ਆ ਵੀ ਤੂੰ ਦੱਸ ਕਿੱਦਾਂ, ਤੈਨੂੰ ਠੀਕ ਵਾ ਨਾ ਰਿਸ਼ਤਾ?
ਨਾਲੇ ਪੁੱਤ, ਜਿਹੜਾ ਕਦਮ ਤੂੰ ਚੁੱਕਣ ਲੱਗੀ ਸੀ ਨਾ, ਮੈਨੂੰ ਤਾਂ ਬੜਾ ਡਰ ਲੱਗਦਾ ਈ ਉੱਥੋਂ।
ਮੰਮੀ, ਤੁਸੀਂ ਰਿਸ਼ਤੇ ਦੀ ਗੱਲ ਕਰਨ ਡੇ ਆ?
ਮੰਮੀ, ਉਹ ਤੇ ਤੁਹਾਡੇ ਵੱਲੋਂ ਵੀ ਕਹਿੰਦੇ ਪਏ ਸੀ ਕਿ ਤੁਸੀਂ ਉਹਨਾਂ ਨੂੰ ਵੀ ਨਾਲ ਲੈ ਕੇ ਆਉਣਾ ਸੀ।
ਅੱਛਾ।
ਤੇ ਮੈਂ ਉਹਨਾਂ ਨੂੰ ਕਿਹਾ ਸੀ ਕਿ ਸਾਨੂੰ ਮੰਮੀ ਨੇ ਭੇਜਿਆ।
ਮੈਂ ਮਾਸੀ ਜੀ ਨਾਲ ਗੱਲ ਕੀਤੀ ਸੀ ਸੰਦੀਪ ਦੇ ਰਿਸ਼ਤੇ ਬਾਰੇ ਹਨਾ, ਕਿ ਮਾਮਾ ਜੀ ਦਾ ਬੇਟਾ ਆਇਆ ਹੋਇਆ। ਤੇ ਵਿੱਚੋਂ ਰੁਪਿੰਦਰ ਮੈਨੂੰ ਉਠਾ ਕੇ ਲੈ ਗਈ ਸੀ।
ਵੇਖ ਲਾ ਭਾਬੀ ਦੇ ਕੰਮ ਉਦਾਂ। ਨਹੀਂ, ਇੱਥੇ ਆ ਕੇ ਤੇ ਉਹਦਾ ਰਿਸ਼ਤਾ ਕਰਵਾਉਂਦੀ ਫਿਰਦੀ ਆ। ਅੱਵਲ ਤੇ ਤੈਨੂੰ ਪਹਿਲਾਂ ਦੱਸਣ ਦਾ ਫਰਜ਼ ਸੀ ਕਿ ਮੈਂ ਆਹ ਵਾਲੀ ਗੱਲ ਕਰਨੀ ਆ, ਰੁਪਿੰਦਰ ਕਿੱਦਾਂ ਕਰਾਂ? ਨਾ ਮੈਨੂੰ ਪੁੱਛਿਆ ਨਾ ਕੁਝ ਹੋਰ, ਤੇ ਆਪਣੀਆਂ ਚਾਤਰਗਿਰੀਆਂ ਕਰਦੀ ਇੱਥੇ ਆ ਕੇ। ਤੇ ਕੋਈ ਗੱਲ ਨਹੀਂ ਆ, ਨਾ ਤੇ ਇਹਦੇ ਕੋਲ ਕਰਾ ਕੇ ਰਹੂੰਗੀ। ਨਾਲੇ ਇੰਨਾ ਸੌਖਾ ਘਰ, ਮੁੰਡਾ ਵੀ ਕਹਿੰਦੀ ਆਸਟ੍ਰੇਲੀਆ ਆ, ਤੇ ਪੈਲੀ ਬੰਨਾ ਵੀ ਇੰਨਾ ਦੱਸਣ ਦੀ ਸੀ। ਉਹਦਾ ਰਿਸ਼ਤਾ ਨਾ ਮੈਂ ਕਦੇ ਵੀ ਨਹੀਂ ਉੱਥੇ ਹੋਣ ਦਿੰਦੀ। ਇੰਨੇ ਸੌਖੇ ਘਰ ਚਲ ਗਈ, ਇਹਦੀ ਤਾਂ ਅੱਗੇ ਆਕੜ ਮਾਰਨੀ ਆ, ਫੇਰ ਤੇ ਇਹਨੇ ਸਾਨੂੰ ਵੀ ਨਹੀਂ ਮਾਣ ਹੋਣਾ ਵੀ ਮੈਂ ਵੱਡੇ ਘਰ ਚਲ ਗਈ ਆ। ਇਹ ਕੰਮ ਨਹੀਂ ਮੈਂ ਹੋਣ ਦਿੰਦੀ, ਵੇਖੀ ਸਹੀ। ਤੇ ਬਾਕੀ ਇਹ ਆ ਕਿ ਜੇ ਤੇ ਫੋਨ ਆ ਜਾਊਗਾ ਠੀਕ ਵਾ, ਨਹੀਂ ਤੇ ਫਿਰ ਪਿੰਡ ਜਾਊਂਗੀ ਨਾ, ਫੇਰ ਇਹਦੀ ਸੇਵਾ ਕਰਕੇ ਆਊਂ ਚੱਜ ਨਾਲ ਵੀ ਕਿੱਦਾਂ ਰਿਸ਼ਤੇ ਕਰਵਾਈਦੇ ਆ, ਉਹ ਵੀ ਬਿਨਾਂ ਪੁੱਛੇ ਤੋਂ।
ਤੇ ਖਾ ਲਾ, ਖਾ ਲਾ ਹੁਣ। ਦੁੱਧ ਪੀਣ ਦਾ ਪਤਾ ਵਾ ਸਾਰਿਆਂ ਨੂੰ, ਤੇ ਪੱਠੇ ਮੈਂ ਹੀ ਪਾਵਾਂ ਬਸ ਇਹਨੂੰ।
ਇੱਥੇ ਗਰਮੀ 'ਚ ਲੱਗੇ ਆ, ਪਾਣੀ ਲਿਆਵਾਂ ਘੁੱਟ?
ਉਹ ਗਰਮੀ 'ਚ ਕੀ ਲੱਗਣਾ ਵਾ? ਧੁੱਪੇ ਬੱਝੀ ਸੀ ਮੱਝ ਤੇ ਕਿਸੇ ਨੇ ਛਾਵੇਂ ਨਹੀਂ ਕੀਤੀ। ਮੈਨੂੰ ਬੰਬੀ ਤੇ ਲੱਗ ਗਿਆ ਟਾਈਮ।
ਲੈ ਦੱਸ, ਕਿਸੇ ਨੂੰ ਫਿਕਰ ਨੀਗਾ ਹੁੰਦਾ ਡੰਗਰਾਂ ਦਾ ਵੀ ਆਪਾਂ ਚਾਹੇ ਕੁਝ ਕਰਨਾ ਵਾ ਚਾਹੇ ਨਹੀਂ, ਬਸ
ਉਹ ਆਹ ਤੇ ਪਾਣੀ ਪੂਣੀ ਡਾਹ ਕੇ ਬੱਧੀ ਓ।
ਤੇ ਏਸੀ ਥੱਲੇ ਆ ਕੇ ਪੈ ਜਾਣਾ ਵਾ।
ਆਹ ਹੁਣ ਫੀਡ ਮਾੜੀ ਜਿਹੀ ਸੁੱਟੀ ਆ ਤੇ ਫੇਰ ਪੱਠੇ ਲੱਗੀ ਓ।
ਤੁਸੀਂ ਵੀ ਰਹਿਣ ਦਿਆ ਕਰੋ, ਦੁੱਧ ਅਸੀਂ ਕੱਲਿਆਂ ਨੇ ਪੀਣਾ ਵਾ? ਪੀਣਾ ਤੇ ਸਾਰਿਆਂ ਨੇ ਹੀ ਆ। ਐਵੇਂ ਨਾ ਖਪਦੇ ਰਿਹਾ ਕਰੋ, ਚੰਗਾ?
ਉਹ ਮੇਰੀ ਮੈਂ ਵੀ ਤੇਰੇ ਨਾਲ ਇੱਕ ਗੱਲ ਕਰਨੀ ਸੀ।
ਗਰਮੀ ਉਤੋਂ ਅੱਗੇ ਇੰਨੀ ਆ।
ਚੰਗਾ ਹੋਇਆ ਤੂੰ ਇੱਧਰ ਹੀ ਆ ਗਈ ਆਂ।
ਦੱਸੋ ਕਿਹੜੀ ਗੱਲ ਆ?
ਉਹ ਗੱਲ ਕਿਹੜੀ ਹੋਣੀ ਆ, ਕੱਲ ਆਇਆ ਸੀ ਨਾ ਭਰਾ ਤੇਰਾ, ਤੇ ਉਹ ਮੈਨੂੰ ਡਿਆ ਸੀ ਕਹਿਣ, ਰਿਸ਼ਤੇ ਦੀ ਨਹੀਂ ਪਾਉਂਦੇ ਦੱਸੋ।
ਆਹੋ।
ਭਾਬੀ ਡਈ ਸੀ ਮੰਮੀ ਨੂੰ ਕਹਿਣ ਵੀ ਮਾਮੇ ਮੇਰੇ ਦਾ ਮੁੰਡਾ ਵਾ, ਤੇ ਮੈਂ ਮੁੜ ਕੇ ਭਾਜੀ ਨੂੰ ਵੀ ਪੁੱਛਿਆ ਸੀ।
ਹੂੰ ਹੂੰ ਆਹੋ।
ਤੇ ਉਹ ਕਹਿਣ ਡਿਆ ਸੀ ਵੀ ਦੋ ਮੰਜ਼ਲੀ ਕੋਠੀ ਆ ਉਹਨਾਂ ਦੀ, ਤੇ ਮੁੰਡਾ ਪੱਕਾ PR ਵਾ, ਆਸਟ੍ਰੇਲੀਆ 'ਚ ਵਾ ਉਹ। ਤੇ ਵੇਖ ਲੈ ਜੇ ਰਿਸ਼ਤਾ ਹੱਥ 'ਚ ਆਉਂਦਾ ਵਾ ਤੇ ਬੰਦੇ ਮੈਨੂੰ ਸੌਖੇ ਲੱਗਣ ਡੇ ਆ। ਉਹ ਤੇ ਕਹਿਣ ਡੇ ਵੀ ਸਾਡੀ ਜ਼ਿੰਮੇਵਾਰੀ ਤੇ ਕਰੋ, ਤੇ ਜੇ ਤੁਸੀਂ ਪੁੱਛ ਪੜਤਾਲ ਵੀ ਕਰਨੀ ਆ ਤੇ ਉਹ ਵੀ ਕਰ ਲਓ। ਮੈਂ ਤੇ ਫਿਰ ਉਹਨਾਂ ਨੂੰ ਗਾੜੀਆਂ ਕਹਿ ਤਾ ਵੀ ਜਦੋਂ ਤੁਸੀਂ ਵਿੱਚ ਹੋ ਕੇ ਕਰਾਉਣ ਡੇ ਜੇ, ਫਿਰ ਅਸੀਂ ਪੁੱਛ ਪੜਤਾਲ ਕਾਹਲੀ ਕਰਨੀ ਆ?
ਉਹ ਚਲੋ ਕੋਈ ਗੱਲ ਨਹੀਂ ਆ, ਹਾਲੇ ਗੱਲ ਛੇੜੀ ਆ ਉਹਨਾਂ ਨੇ।
ਆਹੋ।
ਤੇ ਬਾਕੀ ਕੋਈ ਨਹੀਂ ਆ, ਜੇ ਤੇ ਚੰਗਾ ਲੱਗੂਗਾ, ਹਾਲੇ ਪਹਿਲਾਂ ਵੇਖਾਂਗੇ ਜਾ ਕੇ ਕਿ ਮੁੰਡਾ ਕਿੱਦਾਂ ਦਾ ਵਾ, ਫੇਰ ਹੀ ਪਤਾ ਲੱਗੂਗਾ, ਘਰ ਪਰਿਵਾਰ ਵੇਖਾਂਗੇ।
ਹੂੰ ਹੂੰ।
ਇਹ ਥੋੜਾ ਵਾ ਕਿ ਪੈਲੀ ਬੰਨਾ ਵੇਖ ਲਿਆ, ਬਾਹਰ ਵੇਖ ਲਿਆ ਵੀ PR ਵਾ ਤੇ ਸੌਖੇ ਵੇਖ ਕੇ ਹੀ ਕਰ ਦੇਣਾ ਵਾ। ਮੁੜ ਕੇ ਕੱਲ ਨੂੰ ਮੁੰਡਾ ਨਸ਼ੇੜੀ ਨਿਕਲੇ ਚਾਹੇ ਕਿੱਦਾਂ ਵਾ, ਤੇ ਫਿਰ ਕਿਹਨੂੰ ਜਾ ਕੇ ਪੁੱਛਣਾ ਵਾ। ਤੇ ਬਾਕੀ ਗੱਲ ਨਾ, ਮੈਂ ਭਾਬੀ ਨੂੰ ਅੰਦਰ ਇਸੇ ਕਰਕੇ ਲਿਆਂਦਾ ਸੀ ਕਿ ਭਾਬੀ ਨਾਲ ਇਹੋ ਸਲਾਹ ਕਰਨ ਦੀ ਸੀ ਮੈਂ, ਤੋ ਕਹਿਣ ਦੀ ਸੀ ਵੀ ਕੋਈ ਗੱਲ ਨਹੀਂ, ਬਾਕੀ ਸਾਰਾ ਮੈਂ ਪੁੱਛ ਪੜਤਾਲ ਕਰਕੇ ਨਾ ਤੇ ਫਿਰ ਮੈਂ ਦੱਸ ਦੂੰਗੀ ਜਿੱਦਾਂ ਵੀ ਹੋਊਗੀ ਗਾੜੀ।
ਹੂੰ।
ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ ਆ, ਹੌਸਲੇ ਨਾਲ ਦੱਸ ਦਿਓ, ਕੋਈ ਕਾਹਲੀ ਨਹੀਂ ਹੈਗੀ। ਹਾਲੇ ਕੁੜੀ ਸਾਡੀ ਵੀ ਪੜ੍ਹਨੀ ਡਈ ਆ, ਇਹ ਕਿੱਡੀ ਕੁ ਹਾਲੇ ਉੱਥੇ ਹੋ ਗਈ ਆ, ਤੇ ਨਾਲੇ ਏਡੀ ਛੇਤੀ ਵਿਆਹ ਨਹੀਂ ਹਾਲੇ ਕਰਨਾ, ਸਾਲ ਦਾ ਵਿੱਚ ਵਕਫਾ ਪਾ ਕੇ ਨਾ ਫੇਰ ਹੀ ਕਰਾਂਗੇ।
ਉਹ ਨਹੀਂ ਨਹੀਂ, ਸਾਲ ਨੀ ਗਾ ਅਸੀਂ ਵਿੱਚ ਪਾਉਣਾ। ਜੇ ਤੇ ਸਾਨੂੰ ਕਾਰੋਬਾਰ ਉਹਨਾਂ ਦਾ ਚੰਗਾ ਲੱਗਾ ਤੇ ਅਸੀਂ ਵਿਆਹ ਕਰ ਦੇਣਾ ਵਾ। ਹੁਣ ਤੇ ਮੰਮੀ ਵੀ ਰਾਜੀ ਹੋਈ ਆ ਵਿਆਹ ਨੂੰ।
ਪਤਾ ਨਾ ਗੱਲ ਕੀ ਆ, ਇੰਨੀ ਛੇਤੀ ਕਾਹਲੀ ਨਾ ਕਰੋ ਹਾਲੇ। ਹਾਲੇ ਭਾਬੀ ਨੇ ਗੱਲ ਕਰਨੀ ਆ ਉਹਨਾਂ ਦੇ ਨਾਲ, ਫਿਰ ਮੁੰਡੇ ਨੂੰ ਵੇਖਾਂਗੇ ਤੇ ਫਿਰ ਗਾੜੀ ਗੱਲ ਤੋਰਾਂਗੇ ਜਿਹੜੀ ਵੀ ਹੋਊਗੀ।
ਉਹ ਮੇਰੀ ਗੱਲ ਸੁਣ, ਜੇ ਉਹਦਾ ਵਿਆਹ ਹੋਣ ਡਿਆ ਵਾ ਨਾ, ਹੋਣ ਦੇ ਗਾਂਹ ਤੂੰ। ਰੋਜ਼ ਦਿਹਾੜੀ ਕਪੱਤ ਤੇ ਮੁੱਕੂਗਾ ਘਰ ਚੋਂ।
ਆਏ ਹਾਏ, ਤੁਸੀਂ ਤੇ ਇਦਾਂ ਕਰਨ ਦੇ ਆ। ਹੁਣ ਮਿੰਟੋ ਮਿੰਟ ਕੰਨੋਂ ਫੜ ਕੇ ਥੋੜਾ ਤੋਰ ਦੇਣੀ ਆ, ਕੁਛ ਨਾ ਕੁਛ ਕਰਾਂਗੇ ਤੇ ਫਿਰ ਹੀ ਆ।
ਰੁਪਿੰਦਰ, ਉਹਨਾਂ ਨੇ ਝੂਠ ਥੋੜਾ ਬੋਲਣਾ ਸੀ। ਉਹਨਾਂ ਨੂੰ ਵੀ ਪਤਾ ਵਾ ਵੀ ਰਿਸ਼ਤੇਦਾਰੀ ਨੂੰ ਮਿਲਣਾ ਵਾ ਕੱਲ ਨੂੰ। ਕੱਲ ਨੂੰ ਕਿਹੜਾ ਮੂੰਹ ਲੈ ਕੇ ਆਉਣਗੇ ਇੱਥੇ, ਜੇ ਮੰਨ ਲਾ ਉਹੋ ਜਿਹਾ ਕੰਮ ਹੋਇਆ ਤੇ। ਉਹ ਤੇ ਵਿਚਾਰਾ ਸਹੁੰਆਂ ਖਾਣ ਡਿਆ ਸੀ ਉਹਨਾਂ ਦੀਆਂ, ਤੇ ਘੜੀ ਮੁੜੀ ਇਹੋ ਗੱਲ ਕਹਿੰਦਾ ਵੀ ਤੁਸੀਂ ਪੁੱਛ ਪੜਤਾਲ ਕਰੋ। ਮੈਂ ਕਿਹਾ ਭਾਜੀ ਨਾ ਸ਼ਰਮਿੰਦਿਆ ਕਰੋ ਸਾਨੂੰ ਏਦਾਂ, ਜਦੋਂ ਤੁਸੀਂ ਵਿੱਚ ਹੋ ਕੇ ਕਰਾਉਣ ਡੇ ਜੇ ਫਿਰ ਕਾਹਦੀ ਗੱਲ ਵਾ।
ਕੋਈ ਗੱਲ ਨਹੀਂ ਆ, ਇੰਨੀ ਫਿਕਰ ਕਿਉਂ ਡਏ ਆ ਕਰਨ। ਪਹਿਲਾਂ ਤੇ ਮੈਂ ਸੰਦੀਪ ਨੂੰ ਪੁੱਛਦੀ ਆ ਵੀ ਤੂੰ ਦੱਸ ਕਿੱਦਾਂ, ਤੈਨੂੰ ਠੀਕ ਵਾ ਨਾ ਰਿਸ਼ਤਾ, ਤੇ ਫਿਰ ਮੰਮੀ ਨਾਲ ਸਲਾਹ ਕਰ ਲੈਨੇ ਆ ਤੇ ਕੋਈ ਨਹੀਂ ਗੱਲ ਤੋਰ ਲਾਂਗੇ। ਇੰਨੀ ਟੈਨਸ਼ਨ ਨਾ ਲਓ, ਜਿੱਥੇ ਸੰਜੋਗ ਹੋਏ ਉੱਥੇ ਹੀ ਹੋਣਾ ਵਾ। ਇੰਨੀ ਕਾਹਲੀ ਕਰਨ ਦੀ ਲੋੜ ਹੀ ਨਹੀਂ ਆ। ਕਿਹੜੇ ਰਿਸ਼ਤੇ ਹੋਰ ਹੈ ਨਹੀਂ ਆ, ਬਥੇਰੇ ਰਿਸ਼ਤੇ ਆ।
ਉਹ ਰੁਪਿੰਦਰ, ਸੰਜੋਗਾਂ ਨੇ ਆਪੇ ਥੋੜਾ ਘਰ ਆ ਜਾਣਾ ਵਾ। ਫੇਰ ਵੀ ਕਿਸੇ ਨਾਲ ਗੱਲਬਾਤ ਕਰਾਂਗੇ ਤੇ ਫੇਰ ਹੀ ਆ ਨਾ। ਤੂੰ ਏਦਾਂ ਕਰ, ਤੂੰ ਫੋਨ ਲਾ ਕੇ ਤੇ ਪੁੱਛ ਪੜਤਾਲ ਕਰ ਉੱਧਰ ਵੀ ਕਿੱਦਾਂ ਵਾ।
ਉਹ ਕੋਈ ਨਹੀਂ, ਕਰ ਲਾਂਗੇ ਗੱਲ ਵੀ। ਤੇ ਨਾਲੇ ਮੇਰੀ ਗੱਲ ਸੁਣੋ ਇੱਕ ਧਿਆਨ ਨਾਲ ਹੋਰ, ਆਹ ਜਿਹੜਾ ਕੰਮ ਦਾ ਇੰਨਾ ਨਾ ਬੋਝ ਚੁੱਕਿਆ ਨਾ ਸਿਰ ਤੇ, ਇਹ ਥੋੜਾ ਬਹੁਤਾ ਨਿੱਕੇ ਨੂੰ ਵੀ ਕਹੋ।
ਉਹ ਨਿੱਕਾ ਤੇ ਖੇਡਣ ਗਿਆ ਵਾ, 2 ਦਿਨ ਹੋ ਗਏ ਆ, ਅਜੇ ਤੱਕ ਤੇ ਆਇਆ ਹੀ ਨਹੀਂ ਆ।
ਭਾਵੇਂ ਖੇਡਣ ਗਿਆ, ਭਾਵੇਂ ਜਿੱਦਾਂ ਮਰਜ਼ੀ ਆ, ਜਦੋਂ ਘਰ ਹੁੰਦਾ ਨਾ ਉਦੋਂ ਉਹਨੂੰ ਕਿਹਾ ਕਰੋ ਵੀ ਲਾਗੇ ਕੁਝ ਕਰਵਾ ਦਿਆ ਕਰ। ਐਦਾਂ ਨੀਗਾ ਟਾਈਮ ਪਾਸ ਹੋਣਾ ਹੈਗਾ ਜਿੱਦਾਂ ਇਹ ਕਰਦੇ ਆ।
ਉਹ ਚੱਲ ਆ ਚੱਲੀਏ, ਆਪੇ ਕਰਾ ਦਿਆ ਕਰੂਗਾ।
ਨਾ।
ਤੇ ਜਿਹੜੀ ਗੱਲ ਮੈਂ ਕਹੀ ਆ ਉਹ ਤੇ ਗੌਰ ਕਰ।
ਚਲਾਓ।
ਚੱਲ ਇਹ ਆ ਹੀ ਗਏ ਆ, ਇੱਥੇ ਹੀ ਗੱਲ ਕਰ ਲੈਣੀ ਆ ਇਹਨਾਂ ਦੇ ਨਾਲ। ਘਰ ਕੀ ਗੱਲ ਕਰਨੀ ਆ, ਬਿੱਲੀ ਵਾਂਗੂ ਨੇ ਕੰਨ ਕੱਸੇ ਹੋਣੇ ਆ ਵੀ ਮੰਮੀ ਡੈਡੀ ਨਾਲ ਕੀ ਸਲਾਹਾਂ ਕਰਨ ਡਏ ਆ। ਆਜੋ ਆਜੋ, ਤੁਹਾਨੂੰ ਹੀ ਡੀਕਣ ਡਈ ਆ। ਕਦੋਂ ਦੇ ਗਏ ਜੇ ਬੰਬੀ ਤੇ, ਪੰਜ ਪਹਾੜ ਦਿਨ ਲੰਘ ਗਿਆ ਵਾ। ਕਿਤੇ ਘਰ ਵੱਲ ਵੀ ਧਿਆਨ ਰੱਖਿਆ ਕਰੋ ਵੀ ਘਰ ਕੀ ਬਣ ਡਿਆ।
ਤੇ ਤੂੰ ਬਾਹਰ ਕੀ ਕਰਨ ਡਈ ਆ?
ਤੁਹਾਨੂੰ ਹੀ ਵੇਖਣ ਡਈ ਆ ਵੀ ਕਦੋਂ ਦੇ ਗਏ ਜੇ।
ਤੇ ਬਾਊ ਹੁਣ ਬੰਬੀ ਦੇ ਟਾਈਮ ਤੇ ਲੱਗ ਹੀ ਜਾਂਦਾ ਵਾ।
ਆਹੋ, ਟਾਈਮ ਲੱਗਦਾ, ਬੰਦਾ ਨਾ ਨੱਕੇ ਨੁੱਕੇ ਬੰਨ ਕੇ ਘਰ ਆ ਜਾਂਦਾ ਵਾ।
ਉਹ ਤੋਂ ਕੰਮ ਵਾ ਕੋਈ?
ਕੰਮ ਕੀ ਹੋਣਾ ਵਾ?
ਹਾਂ।
ਤੁਹਾਡੇ ਨਾਲ ਮੈਂ ਇੱਕ ਸਲਾਹ ਹੀ ਕਰਨੀ ਸੀ।
ਹਾਂ ਦੱਸੋ।
ਦੱਸਣਾ ਮੈਂ ਕੀ ਆ, ਰੁਪਿੰਦਰ ਦੇ ਨਾ ਭਰਾ ਭਰਜਾਈ ਆਏ ਸੀਗੇ। ਉਹ ਨਾ ਆਪਣੀ ਸੰਦੀਪ ਵਾਸਤੇ ਦੱਸ ਪਾਉਣ ਡਏ ਆ। ਕਹਿਣ ਡਈ ਸੀ ਵੀ ਮੇਰੇ ਮਾਮੇ ਦਾ ਮੁੰਡਾ ਵਾ ਤੇ ਪੈਲੀਆਂ ਵੀ 10 ਆਉਂਦੀਆਂ ਵਾ, ਮੁੰਡਾ ਆਸਟ੍ਰੇਲੀਆ PR ਵਾ। ਚੱਲ ਮੈਂ ਸੋਚਿਆ ਰਿਸ਼ਤੇਦਾਰੀ ਦੇ ਵਿੱਚ ਵਾ, ਤੇ ਮੈਂ ਕਿਹਾ ਕਰਵਾ ਦੇ ਪੁੱਤ। ਹੁਣ ਮੈਨੂੰ ਨੀ ਜੇ ਪਤਾ ਰੁਪਿੰਦਰ ਉਹਨੂੰ ਆਵਾਜ਼ ਮਾਰ ਕੇ ਅੰਦਰ ਲੈ ਗਈ ਸੀ ਵੀ ਉਹਨੂੰ ਕੀ ਕਿਹਾ ਵਾ ਤੇ ਕੀ ਨਹੀਂ ਕਿਹਾ, ਇਹ ਤਾਂ ਗੱਲ ਰੱਬ ਹੀ ਜਾਣੇ।
ਉਹ ਰਮਨ, ਆਹ ਤੇ ਬਹੁਤ ਹੀ ਵਧੀਆ ਗੱਲ ਵਾ ਤੇ ਜੇ ਰੁਪਿੰਦਰ ਦੇ ਭਰਾ ਭਰਜਾਈ ਰਿਸ਼ਤਾ ਕਰਾਉਣ ਡੇ ਆ, ਇਹ ਤੋਂ ਵੱਡੀ ਹੋਰ ਕੀ ਹੋ ਸਕਦੀ ਆ? ਨਾਲੇ ਮੁੰਡਾ PR Australia 'ਚ, 10-12 ਕਿੱਲੇ ਪੈਲੀ ਵੀ ਆਉਂਦੀ ਤੂੰ ਦੱਸਣ ਡਈ ਆ। ਮੈਂ ਕਹਿੰਦਾ ਵੀ ਮਿੰਟ ਨਾ ਲਾਈਏ ਤੇ ਰਿਸ਼ਤਾ ਕਰ ਦਈਏ। ਬਾਕੀ ਤੂੰ ਕਹਿਣ ਡਈ ਆ ਵੀ ਅੰਦਰ ਆਵਾਜ਼ ਮਾਰ ਕੇ ਲੈ ਗਈ ਸੀ, ਪਤਾ ਨਹੀਂ ਕੀ ਆਖਿਆ। ਨਨਾਣ ਭਰਜਾਈ ਆ, 100 ਗੱਲਾਂ ਬਾਤਾਂ, ਕੋਈ ਰਿਸ਼ਤੇ ਬਾਰੇ ਕਿਹਾ ਹੋਊਗਾ ਵੀ ਜਿੱਦਾਂ ਵੀ ਹੁੰਦਾ ਵੀ ਭਾਬੀ ਤੂੰ ਕਰਾ ਦੇ।
ਮੈਂ ਤਾਂ ਉਹਨੂੰ ਤੁਰਨ ਲੱਗੀ ਨੂੰ ਫੇਰ ਕਿਹਾ, ਮੈਂ ਕਿਹਾ ਪੁੱਤ ਸਾਰੀ ਸਲਾਹ ਉਹਨਾਂ ਨਾਲ ਕਰਕੇ ਤੂੰ ਮੈਨੂੰ ਫੋਨ ਕਰਕੇ ਦੱਸ ਦਵੀਂ। ਤੁਹਾਨੂੰ ਮੈਂ ਕੀ ਦੱਸਾਂ ਜੋ ਘਰ ਵਿੱਚ ਚੱਲਣ ਡਿਆ ਵਾ। ਪਹਿਲਾਂ ਤਾਂ ਮੈਂ ਵੀ ਨਹੀਂ ਮੰਨਦੀ ਵੀ ਸੰਦੀਪ ਦਾ ਇੰਨੀ ਛੇਤੀ ਆਪਾਂ ਰਿਸ਼ਤਾ ਕਰੀਏ। ਮੈਨੂੰ ਇਹ ਹੀ ਕਿ ਉਹਦੀ ਪੜ੍ਹਾਈ ਪੂਰੀ ਹੋਈ ਜਾਵੇ, ਪਰ ਨਾ ਸਾਡੇ ਘਰ ਦੇ ਹਾਲਾਤ ਚੰਗੇ ਨਹੀਂਗੇ। ਹੁਣ ਮੈਂ ਚਾਹੁੰਦੀ ਆ ਵੀ ਧੀ ਭੈਣ ਆਪਣੇ ਘਰ ਗਈ ਚੰਗੀ ਆ।
ਰਮਨ, ਕੀ ਬੁਝਾਰਤਾਂ ਜਿਹੀਆਂ ਪਾਈ ਜਾਣ ਡਈ ਆ? ਗੱਲ ਦੱਸ ਸਾਫ਼-ਸਾਫ਼, ਕੀ ਚੱਲਣ ਡਿਆ ਘਰ 'ਚ?
ਜੇ ਗੱਲ ਸੁਣਨੀ ਆ ਨਾ ਤਾਂ ਸੁਣ ਹੀ ਲਓ ਫਿਰ।
ਰਮਨ, ਇੰਨਾ ਕੁਝ ਹੋ ਗਿਆ ਘਰ ਦੇ ਵਿੱਚ ਤੇ ਤੂੰ ਮੇਰੇ ਨਾਲ ਗੱਲ ਹੀ ਨਹੀਂ ਕੀਤੀ। ਤੇ ਨਾਲੇ ਕੀ ਲੋੜ ਸੀ ਉਹਨੂੰ ਦਵਾਈ ਖਾਣ ਦੀ?
ਗੱਲ ਮੈਂ ਕੀ ਕਰਨੀ ਸੀ, ਅਜੇ ਤੇ ਸਭ ਕੁਝ ਹੋਇਆ ਹੀਗਾ, ਓਨੇ ਚਿਰ ਨੂੰ ਨਾ ਉਹਦੇ ਭਰਾ ਭਰਜਾਈ ਆ ਗਏ ਸੀ। ਅਜੇ ਤਾਂ ਸ਼ੁਕਰ ਵਾ ਕਿ ਉਹਨਾਂ ਨੇ ਕੋਈ ਗੱਲ ਸੁਣੀ ਨੀ ਗੀ। ਚੱਲ ਆਜੋ, ਪਾਣੀ ਧਾਣੀ ਦਾ ਘੁੱਟ ਪੀਓ।
ਚਲੋ ਅੰਦਰ ਬਹਿ ਕੇ ਗੱਲ ਕਰਦੇ ਹਾਂ।
ਮੈਨੂੰ ਤੇ ਆਪਣੇ ਘਰ ਦੀ ਨਾ ਸਮਝ ਨਹੀਂ ਆਉਣ ਡਈ ਕਿ ਸਾਡੇ ਘਰ 'ਚ ਬਣ ਕੀ ਡਿਆ ਵਾ। ਜਿੱਦਾਂ ਰਮਨ ਦੱਸਣ ਡਈ ਵੀ ਸੰਦੀਪ ਨੇ ਦਵਾਈ ਖਾ ਲਈ ਲੱਗੀ ਸੀ, ਅਸੀਂ ਸ਼ਰੀਕੇ 'ਚ ਨੱਕ ਕਿੱਥੇ ਦੇਣਾ ਸੀ, ਆਖਣਾ ਨੌਜਵਾਨ ਕੁੜੀ ਮਰ ਗਈ ਇਹਨਾਂ ਦੀ। ਲੋਕਾਂ ਨੇ ਤੇ ਗਲਤੀ ਸੋਚਣਾ ਸੀ ਵੀ ਇਹਨਾਂ ਦੀ ਨੌਜਵਾਨ ਕੁੜੀ ਮਰ ਗਈ ਆ, ਖਰੇ ਕਿਹੜੇ ਦੁੱਖੋਂ ਮਰ ਗਈ ਆ। ਸਮਝ ਨਹੀਂ ਆਉਣ ਡਈ ਕੀ ਬਣ ਡਿਆ ਤੇ ਕੀ ਨਹੀਂ। ਚਲੋ ਵੇਖਦੇ ਆ।
ਪੁੱਤ ਪੜ੍ਹਨ ਡਈ ਆ?
ਆਜੋ ਮੰਮੀ।
ਆਉਣਾ ਆਣਾ ਕੀ ਆ, ਮੈਂ ਤਾਂ ਹੁਣ ਨਹਾ ਨੂਹ ਕੇ ਆਈ ਸੀ ਉਹ ਤੇ ਫੇਰ ਸੁੱਖ ਦਾ ਸਾਹ ਲਿਆ ਈ ਓ।
ਚੱਲ ਗਏ ਪ੍ਰਾਹੁਣੇ?
ਪੁੱਤ ਪ੍ਰਾਹੁਣੇ ਤੇ ਚਲ ਗਏ ਆ, ਮੈਂ ਤੇਰੇ ਨਾਲ ਗੱਲ ਕਰਨੀ ਸੀ ਵੀ ਚੱਲ ਜੇ ਆਏ ਸੀ ਤੂੰ ਬਾਹਰ ਨਿਕਲ ਕੇ ਸੱਤ ਕੁ ਸੱਤ ਤੇ ਉਹਨਾਂ ਨੂੰ ਕਰਦੀ, ਅਗਲੇ ਕੀ ਸੋਚਣਗੇ ਵੀ ਉਹ ਬਾਹਰ ਹੀ ਨਹੀਂ ਨਿਕਲੀ ਉਹਨਾਂ ਦੀ ਕੁੜੀ। ਪੁੱਤ ਚੰਗੇ ਨਹੀਂ ਲੱਗੀਦਾ ਏਦਾਂ। ਗੱਲ ਹੋਊਗੀ ਤੇਰੀ ਰੁਪਿੰਦਰ ਨਾਲ ਹੋਊਗੀ, ਉਹਨਾਂ ਵਿਚਾਰਿਆਂ ਨਾਲ ਕਾਹਦੀ ਗੱਲ ਵਾ ਤੇਰੀ?
ਮੰਮੀ, ਰੁਪਿੰਦਰ ਕਿੰਨਾ ਕੁਝ ਕਰਨ ਡਈ ਮੇਰੇ ਨਾਲ ਤੇ ਮੈਂ ਉਹਦੇ ਰਿਸ਼ਤੇਦਾਰਾਂ ਨੂੰ ਮਿਲਦੀ? ਮੈਂ ਤੇ ਕਦੀ ਵੀ ਨਹੀਂ ਮਿਲਦੀ ਉਹਦੇ ਰਿਸ਼ਤੇਦਾਰਾਂ ਨੂੰ।
ਵੇਖ ਪੁੱਤ, ਜੇ ਤੂੰ ਵੀ ਉਹਦੇ ਵਰਗੀ ਹੋ ਗਈ ਫਿਰ ਤੇਰੇ ਵਿੱਚ ਤੇ ਰੁਪਿੰਦਰ ਵਿੱਚ ਫਰਕ ਕੀ ਰਹਿ ਗਿਆ? ਮੈਂ ਤੈਨੂੰ ਇਹੋ ਸਮਝਾਉਂਦੀ ਆ, ਰਿਸ਼ਤੇਦਾਰੀ ਜਿਹੜੀ ਹੁੰਦੀ ਆ ਨਾ, ਫੁੱਲਾਂ ਦੀ ਵਾਸ਼ਨਾ ਹੁੰਦੀ ਆ। ਜੇ ਤੂੰ ਹੱਸ ਕੇ ਉਹਨਾਂ ਨੂੰ ਕਵਾਉਂਦੀ ਤੇ ਉਹ ਵੀ ਕਵਾਉਂਦੇ। ਨਾਲੇ ਨਾ ਮੈਂ ਤੇਰੇ ਨਾਲ ਇੱਕ ਸਲਾਹ ਕਰਨੀ ਆ। ਰੁਪਿੰਦਰ ਦੀ ਭਾਬੀ ਨਾ ਤੇਰੇ ਰਿਸ਼ਤੇ ਦੀ ਦੱਸ ਪਾਉਣ ਡਈ ਸੀ, ਕਹਿਣ ਡਈ ਸੀ ਵੀ ਪੈਲੀ ਵੀ ਮੁੰਡੇ ਨੂੰ ਨਾ 10-12 ਕਿੱਲੇ ਆਉਂਦੇ ਆ ਤੇ ਮੁੰਡਾ ਆਸਟ੍ਰੇਲੀਆ PR ਵਾ, ਮੇਰੇ ਮਾਮੇ ਦਾ ਮੁੰਡਾ ਵਾ। ਪੁੱਤ ਰਿਸ਼ਤੇਦਾਰੀ ਵਿੱਚ ਰਿਸ਼ਤਾ ਵਾ, ਮੈਂ ਤਾਂ ਗੱਲ ਉਹਦੀ ਮੰਨ ਗਈ। ਨਾਲੇ ਜੋ ਸਾਡੇ ਘਰ ਵਿੱਚ ਚੱਲਣ ਡਿਆ ਵਾ ਨਾ, ਧੀਏ ਤੂੰ ਆਪਣੇ ਘਰ ਸੌਖੀ ਰਹਿ। ਨਾਲੇ ਪੁੱਤ ਜਿਹੜਾ ਕਦਮ ਤੂੰ ਚੁੱਕਣ ਲੱਗੀ ਸੀ ਨਾ, ਮੈਨੂੰ ਤਾਂ ਬੜਾ ਡਰ ਲੱਗਦਾ ਈ ਉੱਤੋਂ।
ਮੰਮੀ, ਤੁਸੀਂ ਰਿਸ਼ਤੇ ਦੀ ਗੱਲ ਕਰਨ ਡੇ ਆ, ਮੈਂ ਤੇ ਉਹਨਾਂ ਨੂੰ ਬੁਲਾ ਕੇ ਨਹੀਂ ਰਾਜੀ ਹੈਗੀ। ਉਹਦੇ ਰਿਸ਼ਤੇਦਾਰਾਂ ਵਿੱਚ ਨਹੀਂ ਮੈਂ ਵਿਆਹ ਕਰਾਉਣਾ ਹੈਗਾ ਤੇ ਨਾ ਮੈਨੂੰ ਕਿਹੋ, ਠੀਕ ਆ ਨਾ?
ਪੁੱਤ ਮੇਰੀ ਸੁਣ ਗੱਲ, ਉਹਦੀ ਭਰਜਾਈ ਦੀ ਰਿਸ਼ਤੇਦਾਰੀ ਆ, ਉਹਦਾ ਸੁਭਾਅ ਵੇਖ ਕਿੰਨਾ ਚੰਗਾ ਵਾ, ਖੁਸ਼ ਹੋ ਕੇ ਮਿਲੀ ਆ, ਰਿਸ਼ਤੇ ਦੀ ਦੱਸ ਪਾਈ ਆ। ਜੇ ਉਦਾਂ ਦੀ ਹੁੰਦੀ ਤਾਂ ਉਹਨੂੰ ਕੀ ਲੋੜ ਸੀ ਗੱਲ ਕਰਨ ਦੀ? ਏਦਾਂ ਨਾ ਸੋਚ ਤੂੰ। ਨਾਲੇ ਨਾ ਅਸੀਂ ਸਾਰਾ ਕੰਮ ਜਿਹੜਾ ਪੂਛਣ ਕਰਕੇ ਕਰਨਾ ਵਾ, ਏਦਾਂ ਹੀ ਥੋੜਾ ਤੈਨੂੰ ਤੋਰ ਦੇਣਾ ਵਾ, ਤੂੰ ਵੀ ਸਿਆਣੀ ਆ।
ਮੰਮੀ, ਇਹਨੇ ਤੇ ਇੱਕ ਦੀਆਂ ਚਾਰ ਬਣਾ ਕੇ ਦੱਸਿਆ ਕਰਨੀਆਂ ਵਾ ਕਿ ਸੰਦੀਪ ਇਦਾਂ ਦੀ ਆ। ਮੈਂ ਤੇ ਕਦੀ ਵੀ ਨਹੀਂ ਕਰਾਉਂਦੀ ਉੱਥੇ ਵਿਆਹ।
ਨਾ ਸਾਡੀ ਸੰਦੀਪ ਵਿੱਚ ਕੋਈ ਕੱਜ ਵਾ ਜਿਹੜਾ ਇਹ ਦੱਸੂਗੀ? ਕਿਹੜੀ ਕਮੀ ਹੈ ਤੇਰੇ ਵਿੱਚ ਜਿਹੜੀਆਂ ਚਾਰ ਗੱਲਾਂ ਬਣਾ ਕੇ ਦੱਸੂ?
ਤੇ ਮੰਮੀ, ਇੱਥੇ ਨਹੀਂ ਗੱਲਾਂ ਕਰਦੀ ਉਹ? ਕਿੰਨੀਆਂ ਗੱਲਾਂ ਕਰ ਜਾਂਦੀ ਆ।
ਤੇ ਕੋਈ ਗੱਲ ਨਹੀਂ, ਜੇ ਤੈਨੂੰ ਕਰੂਗੀ ਤੇ ਮਾਂ ਤੇਰੀ ਪੱਧਰੀ ਆ, ਜੁੱਲੀ ਬਿਸਤਰੀ ਇਹਦੀ ਵੀ ਨਾਲ ਹੀ ਚੁੱਕੂੰਗੀ ਫਿਰ ਮੈਂ।
ਮੰਮੀ, ਤੁਸੀਂ ਚੁੱਪ ਕੀਤੇ ਰਹੋ, ਠੀਕ ਆ ਨਾ? ਮੈਂ ਨਹੀਂ ਵਿਆਹ ਕਰਾਉਣਾ ਹਜੇ।
ਅਜੇ ਤਾਂ ਪੁੱਤ ਗੱਲ ਹੀ ਚੱਲੀ ਆ, ਮੈਂ ਤਾਂ ਤੇਰੇ ਨਾਲ ਸਲਾਹ ਹੀ ਕੀਤੀ ਆ, ਤੂੰ ਉਸੇ ਵੇਲੇ ਡੈ ਪਈ ਆ।
ਹੋਰ ਜਿੱਥੇ ਮਰਜ਼ੀ ਕਰ ਦੋ, ਇਹਦੇ ਰਿਸ਼ਤੇਦਾਰਾਂ ਵਿੱਚ ਨਹੀਂ ਕਰਨਾ ਮੈਂ।
ਤੂੰ ਵੀ ਕਿਹੜੀ ਗੱਲ ਸੁਣਦੀ ਆ, ਤੂੰ ਵੀ ਤਾਂ ਫਿਰ ਆਪਣੀਆਂ ਹੀ ਮਰਜ਼ੀਆਂ ਕਰਦੀ ਆ ਨਾ। ਮਾਂ ਪਿਓ ਦੀ ਪੁੱਤ ਗੱਲ ਮੰਨ ਲਈਦੀ ਹੁੰਦੀ ਆ ਵੀ ਮੇਰਾ ਮਾਂ ਪਿਓ ਮੈਨੂੰ ਕਹਿਣ ਡਿਆ ਵਾ, ਸਮਝਾਉਣ ਡਿਆ ਵਾ, ਠੀਕ ਆ ਨਾ?
ਮੰਮੀ, ਇਹ ਜਦੋਂ ਦੀ ਵਿਆਹੀ ਆਈ ਆ, ਇਹਨੇ ਇੱਕ ਵਾਰੀ ਮੇਰੇ ਨਾਲ ਪਿਆਰ ਨਾਲ ਗੱਲ ਕੀਤੀ ਆ? ਮੈਂ ਕਿੱਦਾਂ ਰਿਸ਼ਤਾ ਕਰ ਲਾਂ?
ਮੇਰੀ ਸੁਣ ਗੱਲ, ਅਸੀਂ ਮਾਂ ਪਿਓ ਬੈਠੇ ਆ ਨਾ ਪਿਆਰ ਨਾਲ ਗੱਲ ਕਰਨ ਵਾਲੇ। ਅਜੇ ਉੱਤੇ ਆਇਆ ਵੀ ਕੀ ਆ, ਕੀ ਆ ਉਹਦੇ ਹੱਥ ਦੇ ਵਿੱਚ?
ਪਰ ਰਿਸ਼ਤੇਦਾਰ ਤੇ ਇਹਦੇ ਹੀ ਆ ਨਾ, ਭਾਵੇਂ ਉਹਦੇ ਅੱਗੇ ਰਿਸ਼ਤੇਦਾਰੀ ਆ।
ਇਹਦੇ ਕੋਈ ਗੱਲ ਨਹੀਂ, ਮੈਂ ਉਹਦੀ ਭਰਜਾਈ ਨਾਲ ਆਪੇ ਸਾਰੀ ਗੱਲ ਕਰ ਲੂੰਗੀ।
ਤੁਸੀਂ ਚੁੱਪ ਕੀਤੇ ਰਹੋ, ਨਹੀਂ ਗੱਲ ਕਰਨੀ ਕਿਸੇ ਨਾਲ ਵੀ।
ਸੰਦੀਪ, ਹੁਣ ਮੈਂ ਚੁੱਪ ਨਹੀਂ ਕਰਨਾ।
ਮੰਮੀ, ਆਪਣੀ ਮਰਜ਼ੀ ਨਾਲ ਕਰਿਆ ਕਰੋ, ਤੁਸੀਂ ਕਿਸੇ ਦੀ ਵੀ ਸੁਣ ਲਿਆ ਕਰੋ।
ਸੁਣੀ ਆ, ਮੈਂ ਤੇਰੇ ਪਿਓ ਨਾਲ ਕਰ ਲਈ ਆ ਸਲਾਹ।
ਆਪੇ ਸਾਰੇ ਜਣੇ ਸਲਾਹ ਕਰਕੇ ਤੇ ਮੁੜ ਕੇ ਮੇਰੇ ਵੱਲ ਆ ਗਏ ਪੁੱਛਣ ਕਿ ਰਿਸ਼ਤਾ ਕਰ ਲਈਏ। ਮੈਂ ਤਾਂ ਨਹੀਂ ਕਰਦੀ ਉੱਥੇ ਰਿਸ਼ਤਾ ਕਦੇ ਵੀ, ਜਿੱਦਾਂ ਦੀ ਇਹ ਸਗਾਤ ਹੈਗੀ ਆ।
ਪਤਾ ਨਹੀਂ ਕੰਮ ਬਣਿਆ ਬਣਿਆ ਖਰਾਬ ਹੋ ਗਿਆ ਵਾ ਹੈ, ਪਤਾ ਨਹੀਂ ਭਾਨੀ ਕਿਹਨੇ ਮਾਰਤੀ ਆ। ਚੱਲ ਜਾ ਕੇ ਜੀਵਨ ਨਾਲ ਕਰਨਾ ਗੱਲ ਵੀ ਆਹ ਗੱਲ ਹੋਈ ਆ।
ਆ ਗਏ ਜੇ?
ਓਏ ਆਹੋ, ਆ ਹੀ ਜਾਣਾ ਸੀ।
ਮੇਰੀ ਗੱਲ ਸੁਣੋ।
ਹੈਂ?
ਇੱਥੇ ਬਹੋ ਤੁਸੀਂ, ਨਾਲੇ ਮੈਂ ਪਾਣੀ ਲੈ ਆਵਾਂ ਤੇ ਨਾਲੇ ਕੁਰਸੀ ਲੈ ਆਵਾਂ। ਵਾਹਵਾ ਠੰਡਾ ਜਿਹਾ ਹੋਇਆ ਹੈ ਅੱਜ।
ਛੇਤੀ ਆ, ਤੇਰੇ ਨਾਲ ਇੱਕ ਗੱਲ ਕਰਨੀ ਆ।
ਹਾਏ, ਗੱਲ ਕਰਨੀ ਆ?
ਓਏ ਆਹੋ ਯਾਰ।
ਚੰਗੀ ਆ ਗੱਲ ਕਿ ਕਿੱਦਾਂ ਦੀ ਆ?
ਉਹ ਤੂੰ ਨਾ ਪਹਿਲਾਂ ਮੈਨੂੰ ਪਾਣੀ ਘੁੱਟ ਪਿਆ।
ਚੱਲ ਮੈਂ ਲੈ ਕੇ ਆਉਣੀ ਪਾਣੀ।
ਆਹੋ। ਬਾਅਦ ਚ ਵੇਖਣਾ, ਤੈਨੂੰ ਦੱਸਣਾ ਗੱਲ।
ਪਤਾ ਨਹੀਂ ਕਿਹੜੀ ਗੱਲ ਕਰਨੀ ਆ। ਆ ਲਓ, ਪਾਣੀ ਪੀ ਲਓ। ਦੱਸੋ ਗੱਲ ਹੁਣ ਛੇਤੀ, ਮੈਨੂੰ ਤਾਂ ਘਬਰਾਹਟ ਜਿਹੀ ਹੋਈ ਜਾਂਦੀ ਆ।
ਉਹ ਗੱਲ ਤੈਨੂੰ ਮੈਂ ਕੀ ਦੱਸਾਂ, ਉਹ ਰਾਹ 'ਚ ਨਾ ਛਿੰਦਾ ਮਿਲਿਆ ਸੀ।
ਅੱਛਾ।
ਤੇ ਉਹ ਕਹਿਣ ਡਿਆ ਸੀ ਵੀ ਇਹ ਚੱਕਰ 'ਚ ਵੱਜ ਗਈ ਆ ਭਾਨੀ।
ਹਾਏ, ਕਿਹੜੇ ਚੱਕਰ ਚ ਭਾਨੀ ਵੱਜ ਗਈ ਆ?
ਉਹੋ ਹੀ ਜਿਹੜਾ ਰਿਸ਼ਤਾ ਡੇ ਸੀ ਕਰਾਉਣ।
ਦਲਜੀਤ ਦੇ ਰਿਸ਼ਤੇ ਚ?
ਆਹੋ।
ਨਾ ਕਿਹੜੀ ਗੱਲੋਂ ਵੱਜ ਗਈ ਭਾਨੀ? ਤੁਹਾਨੂੰ ਦੱਸਿਆ ਹੀ ਹੋਊਗਾ ਉਹਨੇ। ਕੀ ਕਹਿੰਦੇ ਸੀਗੇ?
ਉਹ ਮੇਰੀ ਗੱਲ ਸੁਣ ਲਾ, ਉਹਨਾਂ ਨੇ ਆਣ ਕੇ ਕਿਤੇ ਕੀਤਾ ਹੋਣਾ ਪਤਾ, ਤੇ ਪਿੰਡੋਂ ਕੋਈ ਚੰਗਾ ਬੰਦਾ ਮਿਲ ਪਿਆ ਹੋਣਾ ਵਾ। ਉਹਨੇ ਕਿਹਾ ਉਹ ਤੇ ਮੁੰਡਾ ਨਸ਼ੇ ਬੜੇ ਕਰਦਾ ਵਾ। ਮੈਨੂੰ ਕਹਿੰਦੇ ਇਹੋ ਜਿਹੇ ਬੰਦਿਆਂ ਨੇ ਮੱਥਾ ਲਾਉਣਾ ਸੀ। ਤੂੰ ਕਿਤੇ ਝੂਠ ਤੇ ਨਹੀਂ ਬੋਲਿਆ ਉਹਨਾਂ ਦੇ ਨਾਲ?
ਮੈਨੂੰ ਕੀ ਲੋੜ ਸੀ ਝੂਠ ਬੋਲਣ ਦੀ?
ਹੈਂ?
ਮੈਂ ਤਾਂ ਸੱਚ ਦੱਸਿਆ ਸੀ। ਨਾਲੇ ਬੇੜਾ ਗਰਕ ਜੇ ਉਹਨਾਂ ਦਾ ਇਹੋ ਜਿਹਿਆਂ ਦਾ, ਜਿਨ੍ਹਾਂ ਨੇ ਮੁੰਡੇ ਨੂੰ ਕਿਹਾ ਵੀ ਨਸ਼ੇ ਕਰਦਾ ਵਾ। ਕਿੱਥੋਂ ਕਰਦਾ ਵਾ ਨਸ਼ੇ? ਝੂਠ ਹੀ ਬੋਲੀ ਜਾਣਗੇ।
ਝੂਠ ਯਾਰ ਕਾਹਦੀ, ਉਹਨਾਂ ਨੂੰ ਗੱਲ ਦਾ ਪਤਾ ਲੱਗਾ ਤੇ ਉਹ ਡਏ ਇਹ ਗੱਲ ਕਰਨ ਨੂੰ।
ਨਾਲੇ ਛਿੰਦੇ ਹੁਣੀ ਬੜੇ ਚੰਗੇ ਆ, ਮੈਂ ਜਾਣਨੀ ਉਹਨਾਂ ਨੂੰ। ਉਹਨਾਂ ਦਾ ਤਾਂ ਕੰਮ ਹੀ ਇਹੋ ਭਾਨੀਆਂ ਮਾਰਨਾ ਵੀ ਕਿਸੇ ਦਾ ਸਿਰ ਨਾ ਜੁੜ ਜੇ ਚੰਗੇ ਥਾਂ।
ਮੈਂ ਤਾਂ ਬੜੇ ਮਾਣ ਤਾਣ ਨਾਲ ਗਿਆ ਸੀ, ਪਰ ਉਹਨਾਂ ਦੇ ਜਾਂਦਿਆਂ ਹੀ ਕੰਮ ਸਾਰਾ ਖਰਾਬ ਕਰਤਾ ਤੇ।
ਹਾਏ ਹਾਏ, ਹੁਣ ਕਹਿੰਦੇ ਕੀ ਆ?
ਉਹ ਕਹਿਣਾ ਕੀ ਸੀ ਉਹਨਾਂ ਨੇ?
ਹਾਂ।
ਉਹਨਾਂ ਨੇ ਮੈਂ ਗੱਲਾਂ ਗੱਲਾਂ 'ਚ ਦਿੱਤਾ ਜਵਾਬ, ਕਹਿੰਦੇ ਵੀ ਅਸੀਂ ਨਹੀਂ ਕਰਨਾ ਉੱਥੇ।
ਜਵਾਬ ਦੇਤਾ ਵਾ?
ਆਹੋ, ਉਹ ਤੇ ਮੁੰਡਾ ਕਹਿਣਾ ਨਾ ਕਹਿੰਦੇ ਅਮਲੀ ਆ।
ਹਾਏ ਹਾਏ, ਕਿੰਨੀ ਝੂਠੀ ਦੁਨੀਆ ਵਾ। ਕਿੱਥੇ ਅਮਲੀ ਆ ਵਿਚਾਰਾ, ਉਹਨੂੰ ਤੇ ਕਿਤੇ ਚਾਹ ਦੇ ਕੱਪ ਦਾ ਨਸ਼ਾ ਨੀਗਾ, ਤੇ ਆਹ ਕਿੰਨੇ ਔਂਤਰੀ ਵਿੱਚ ਭਾਨੀ ਮਾਰਤੀ ਵੀ ਉਹ ਨਸ਼ੇ ਕਰਦਾ ਵਾ। ਜਿੱਦਾਂ ਮਰਜ਼ੀ ਇਲਜ਼ਾਮ ਲਾਈ ਜਾਓਗੇ ਕਿਸੇ ਦੇ ਪੁੱਤ ਤੇ, ਕਿੱਡੀ ਮਾੜੀ ਗੱਲ ਵਾ। ਜੇ ਕੋਈ ਚੰਗਾ ਵਾ ਉਹਨੂੰ ਜੀਣ ਹੀ ਨਹੀਂ ਦੇਣਾ।
ਯਾਰ ਕਿਸੇ ਨੇ ਕੋਈ ਗੱਲ ਕੀਤੀ ਆ ਤੇ ਉਹਨਾਂ ਏਡਾ ਹਰਾ ਜਵਾਬ ਦਿੱਤਾ ਘੜ ਕੇ। ਉਹਨਾਂ ਦਾ ਨਾਲੇ ਦਿਮਾਗ ਥੋੜਾ ਖਰਾਬ ਆ, ਹੈਂ? ਉਹਨਾਂ ਪਤਾ ਪੁਤਾ ਕਰਕੇ ਤਾਂ ਹੀ ਜਵਾਬ ਦਿੱਤਾ ਵਾ।
ਨਾ ਕਿੱਦਾਂ ਦੀਆਂ ਗੱਲਾਂ ਕਰੀ ਜਾਂਦੇ ਨੇ ਤੁਸੀਂ, ਤੁਸੀਂ ਨੀ ਮੁੰਡੇ ਨੂੰ ਜਾਣਦੇ? ਕਿੰਨੀ ਵਾਰੀ ਇੱਥੇ ਆਇਆ ਵਾ। ਜਿਹੜਾ ਨਸ਼ੇ ਕਰਦਾ ਉਹ ਤੇ ਦੂਰੋਂ ਪਛਾਣਿਆ ਜਾਂਦਾ ਵਾ। ਤੇ ਨਾਲੇ ਮੇਰੀ ਭੈਣ ਵੇਖਿਆ ਕਿੱਦਾਂ ਦੀ ਆ, ਉਹਦੇ ਸਾਹਮਣੇ ਤੇ ਕਿਤੇ ਉੱਚੀ ਜ਼ਬਾਨ 'ਚ ਗੱਲ ਨਹੀਂ ਕਰਦਾ ਉਹ, ਤੇ ਨਸ਼ੇ ਕਿੱਦਾਂ ਕਰ ਲੂਗਾ? ਇਹ ਸਾਰੀਆਂ ਗੱਲਾਂ ਝੂਠੀਆਂ ਵਾ, ਮੈਂ ਨਹੀਂ ਮੰਨਦੀ ਇਹਨਾਂ ਗੱਲਾਂ ਨੂੰ।
ਜੀਵਨ, ਹਾਂ ਜਿਹੜੀ ਗੱਲ ਆ ਨਾ, ਇਹ ਸਾਰੀ ਉਹਨਾਂ ਨੂੰ ਮੈਂ ਦੱਸੀ ਸੀ। ਉਹ ਮੈਂ ਕਿਹਾ ਇੱਥੇ ਆਉਂਦਾ ਜਾਂਦਾ ਵਾ, ਏਡੀ ਕੋਈ ਗੱਲ ਨਹੀਂ ਗੀ, ਮੁੰਡਾ ਬੜਾ ਵਧੀਆ ਵਾ ਤੇ ਇਹੋ ਜਿਹਾ ਰਿਸ਼ਤਾ ਐਵੇਂ ਨਾ ਤੁਸੀਂ ਹੱਥੋਂ ਕੱਢੋ। ਪਰ ਪਤਾ ਨਹੀਂ ਉਹਨਾਂ ਦੇ ਸਿਰ ਤੇ ਕੀ ਕਿਸੇ ਨੇ ਧੂੜਤਾ, ਉਹ ਤੇ ਪੈਰ ਹੀ ਲਾਉਣ ਡੇ।
ਮੇਰੀ ਗੱਲ ਸੁਣੋ, ਇਹ ਕਿਸੇ ਚੰਗੇ ਜ਼ੋਰ ਵਾਲੇ ਬੰਦੇ ਨੇ ਭਾਨੀ ਮਾਰੀ ਆ। ਉਹਨਾਂ ਨੇ ਹੁਣ ਰਿਸ਼ਤਾ ਨੀਗਾ ਕਰਨਾ, ਇਹ ਗੱਲ ਦਾ ਤਾਂ ਲੱਗ ਗਿਆ ਮੈਨੂੰ ਪਤਾ। ਪਰ ਹੁਣ ਮੈਂ ਆਪਣੀ ਭੈਣ ਨੂੰ ਫੋਨ ਕਰਕੇ ਕਿੱਦਾਂ ਦੱਸਾਂ? ਉਹ ਤੇ ਬੜੀ ਆਸ ਨਾਲ ਆਈ ਵਿਚਾਰੀ ਇੱਥੇ।
ਉਹ ਮੇਰੀ ਗੱਲ ਸੁਣ, ਤੂੰ ਚੁੱਪ ਕਰਕੇ ਕਹਿ ਦੇ ਵੀ ਉਹ ਉਹਨਾਂ ਰਿਸ਼ਤਾ ਹੋਰ ਕਿਤੇ ਕਰਤਾ ਵਾ।
ਹੁਣ ਇਹੋ ਹੀ ਕਹਿਣਾ ਪੈਣਾ ਵਾ। ਜੇ ਮੈਂ ਆਹ ਗੱਲ ਕਹਿਤੀ ਵੀ ਤੇਰਾ ਮੁੰਡਾ ਕਹਿੰਦੇ ਨਸ਼ੇ ਕਰਦਾ, ਮੇਰੀ ਭੈਣ ਨੇ ਤੇ ਹਬਕੇ ਨਾਲ ਮਰ ਜਾਣਾ ਵਾ। ਮੈਂ ਨੀ ਏਡੀ ਵੱਡੀ ਗੱਲ ਕਹਿਣੀ।
ਮੇਰੀ ਗੱਲ ਸੁਣ, ਸਾਡਾ ਇਹ ਪਿੰਡ ਦਾ ਮਾਮਲਾ, ਆਪਣੀ ਭੈਣ ਨੂੰ ਕਹੀਂ, ਉਹਦੀ ਕਿਤੇ ਭੈਣ ਨੇ ਕਰਾਤਾ।
ਚੱਲ ਕੋਈ ਨੀ, ਕਹਿਣਾ ਹੀ ਪੈਣਾ ਹੁਣ, ਕੁਛ ਨਾ ਕੁਛ ਜਵਾਬ ਤੇ ਦੇਣਾ ਹੀ ਪੈਣਾ ਵਾ। ਤਰੀਕੇ ਜੇ ਨਾਲ ਜਵਾਬ ਦਊਂਗੀ ਹੁਣ ਮੈਂ।
ਉਹ ਮੇਰੀ ਪਹਿਲੋਂ ਗੱਲ ਸੁਣ ਲਾ, ਤੂੰ ਉਹਨਾਂ ਨੂੰ ਕਹਿ ਦੇਈਂ, ਤੂੰ ਏਡੀ ਢੇਰੀ ਨਾ ਢਾਹ ਕੇ ਬਹਿ ਤੇ ਕੋਈ ਨੀ ਕੋਈ ਹੋਰ ਵੇਖ ਲਾਂ ਕਿਤੇ ਕੁੜੀ।
ਚੱਲ ਉਹ ਤੇ ਹੋ ਹੀ ਜਾਣਾ ਵਾ, ਉਹ ਤੇ ਕੋਈ ਗੱਲ ਨੀ ਗੀ, ਪਰ ਲੋਕਾਂ ਦਾ ਹਾਲ ਵੇਖ ਲਓ ਤੁਸੀਂ, ਕਿਸੇ ਦਾ ਘਰ ਵਸਣ ਹੀ ਨੀ ਦਿੰਦੇ।
ਉਹ ਨਾਲੇ ਪਹਿਲੀ ਗੱਲ ਵਾ, ਅੱਜ ਕੱਲ ਕਿਸੇ ਦਾ ਕੋਈ ਵੇਖ ਕੇ ਖੁਸ਼ ਥੋੜਾ ਵਾ।
ਇਹੋ ਤੇ ਬਿਮਾਰੀ ਹੈ ਲੋਕਾਂ ਨੂੰ।
ਆਹ।
ਜਰਦੇ ਨੀ ਵੇਖ ਕੇ।
ਚੰਗਾ ਭਲਾ ਸੀ ਸਭ ਕੁਛ ਉੱਥੇ।
ਚੱਲ ਕਿਸਮਤ ਮਾੜੀ ਹੈ ਕੁੜੀ ਦੀ।
ਨਾਲੇ ਦੱਸਾਂ ਗੱਲ ਕੀ ਆ, ਹੁਣ ਅਸੀਂ ਬਹੁਤੀ, ਮੈਂ ਵੀ ਨੀ ਬਹੁਤਾ ਮਜਬੂਰ ਕਰ ਸਕਦਾ।
ਨਹੀਂ ਨਹੀਂ, ਕੋਈ ਲੋੜ ਨੀ ਗੀ, ਫੇਰ ਕਹਿਣਾ ਹਰੇ ਕਿੱਡੇ ਕੁ ਰਹੇ ਆ ਤਰਲੇ ਕਰਨ ਡਏ ਆ।
ਉਹੋ ਤੇ ਗੱਲ ਵਾ, ਐਵੇਂ ਤਰਲੇ ਲੈਂਦੇ ਫਿਰੀਏ।
ਚੱਲ ਕੋਈ ਨੀ, ਮੈਂ ਤਰੀਕੇ ਜੇ ਨਾਲ ਫੋਨ ਕਰਕੇ ਤੇ ਭੈਣ ਨੂੰ ਸਮਝਾ ਦਿੰਦੀ ਆ ਫਿਰ।
ਆਪੇ ਜਵਾਬ ਦੇ ਦੇ ਉਹਨੂੰ ਕਿਤਨਾ ਕਰਨਾ ਵਾ। ਵੀ ਲੋਕਾਂ ਦੇ ਵੀ ਵਾਰੇ ਵਾਰੇ ਜਾਈਏ, ਹੈਂ। ਚਲਦੇ ਚਲਦੇ ਕੰਮ 'ਚ ਲੋਕੀ ਭਾਨੀ ਮਾਰ ਕੇ ਉਹ ਕਰਦੇ ਆ। ਪਤਾ ਨਹੀਂ ਲੋਕੀ ਕਿੱਦਾਂ ਸਿਰ ਜੋੜ ਕੇ ਖੁਸ਼ ਹੀ ਨਹੀਂ ਅੱਜ ਕੱਲ। ਚਲੋ, ਭਾਨੀ ਮਾਰਨ ਵਾਲੇ ਦਾ ਭਲਾ ਹੋਵੇ।
ਹਾਏ ਹਾਏ, ਆਹ ਤੇ ਬਿਪਤਾ ਜੀ ਪੈ ਗਈ ਆ। ਕਿੱਦਾਂ ਫੋਨ ਕਰਕੇ ਜਵਾਬ ਦੇਵਾਂ ਆਪਣੀ ਭੈਣ ਨੂੰ ਹੁਣ ਮੈਂ? ਉਹ ਬੜੀ ਆਸ ਨਾਲ ਆਈ ਸੀ ਇੱਥੇ ਵਿਚਾਰੀ, ਆਂਦੀ ਸੀ ਵੀ ਤੂੰ ਹੀ ਕਰਾਉਣਾ ਰਿਸ਼ਤਾ। ਹੁਣ ਕਹਿਣ ਦਾ ਹੀ ਮਤਲਬ ਹੁੰਦਾ ਕਿਸੇ ਨੂੰ, ਅੱਗੋਂ ਕੀ ਪਤਾ ਤੇਰੇ ਪਿੰਡ ਵਾਲੇ ਗਾੜੀ ਪਹੁੰਚ ਜਾਂਦੇ ਭਾਨੀਆਂ ਮਾਰਨ। ਇੱਕ ਤੇ ਬੇੜਾ ਗਰਕ ਜੇ ਨਾ ਭਾਨੀ ਮਾਰਾਂ ਦਾ।
ਹਾਂਜੀ ਮੰਮੀ, ਬੈਠੇ ਜੇ?
ਹਾਂਜੀ ਪੁੱਤ, ਬੈਠੀ ਆ ਮੈਂ। ਤੇ ਤੁਸੀਂ ਮੈਨੂੰ ਆਣ ਕੇ ਕੁਛ ਦੱਸਿਆ ਹੀ ਨਹੀਂ, ਫਿਰ ਤੁਸੀਂ ਹੋ ਕੇ ਆਏ ਜੇ ਤੇ।
ਨਹੀਂ, ਦੱਸਣਾ ਕੀ, ਚੱਲ ਪਤਾ ਲੈ ਆਏ ਆਪਾਂ।
ਹਾਂ।
ਹਾਲ ਚਾਲ ਤੇ ਮੰਮੀ ਠੀਕ ਠਾਕ ਆ, ਸਾਰੇ ਜਣੇ ਠੀਕ ਠਾਕ ਨੇ।
ਅੱਛਾ।
ਭੈਣ ਵੀ ਖੁਸ਼ ਸੀ ਕਿ ਅਸੀਂ ਉਹਨੂੰ ਮਿਲਣ ਗਏ ਆ।
ਠੀਕ ਆ।
ਤੇ ਮੈਂ ਵੀ ਉਹਨਾਂ ਨੂੰ ਪੁੱਛਦਾ ਪਿਆ ਸੀ, ਮੈਂ ਕਿਹਾ ਵੀ ਤੁਸੀਂ ਆਏ ਨਹੀਂ, ਵਾਹਵਾ ਟਾਈਮ ਹੋ ਗਿਆ, ਨਾ ਫੋਨ ਹੀ ਕੀਤਾ। ਮੰਮੀ ਕਹਿੰਦੇ ਸੀ ਕੰਮਾਂ ਕਾਰਾਂ ਦੇ ਦਿਨ ਆ, ਆਪਾਂ ਵੀ ਤੁਹਾਡੇ ਕੋਲ ਆਉਣਾ ਸੀ ਤੇ ਟਾਈਮ ਹੀ ਨਹੀਂ ਲੱਗਦਾ ਪਿਆ ਸੀ ਕਹਿੰਦੇ।
ਅੱਛਾ। ਤੇ ਤੂੰ ਆਖਣਾ ਨਾ ਵੀ ਮੰਮੀ ਫਿਕਰ ਕਰਨ ਡਈ ਆ ਵੀ ਨਾ ਫੋਨ ਹੀ ਆਇਆ ਕੋਈ ਤੇਰਾ ਤੇ ਨਾ ਤੂੰ ਆਪ ਹੀ ਆਈ ਆ।
ਨਹੀਂ, ਇਹਨਾਂ ਨੇ ਪੁੱਛਿਆ ਸੀ। ਤੇ ਅਸੀਂ ਫਿਰ ਉਹਨਾਂ ਨੂੰ ਕਿਹਾ ਸੀ ਕਿ ਮੰਮੀ ਨੇ ਸਾਨੂੰ ਭੇਜਿਆ ਕਿ ਪਤਾ ਲੈ ਕੇ ਆਓ।
ਅੱਛਾ ਅੱਛਾ।
ਹਾਂਜੀ।
ਠੀਕ ਹੈ।
ਮੰਮੀ, ਉਹ ਤੇ ਤੁਹਾਡੇ ਵੱਲੋਂ ਵੀ ਕਹਿੰਦੇ ਪਏ ਸੀ ਕਿ ਤੁਸੀਂ ਉਹਨਾਂ ਨੂੰ ਵੀ ਨਾਲ ਲੈ ਕੇ ਆਉਣਾ ਸੀ।
ਅੱਛਾ।
ਤੇ ਮੈਂ ਉਹਨਾਂ ਨੂੰ ਕਿਹਾ ਸੀ ਕਿ ਸਾਨੂੰ ਮੰਮੀ ਨੇ ਭੇਜਿਆ। ਮੈਂ ਫਿਰ ਉਹਨਾਂ ਨੂੰ ਕਿਹਾ ਸੀ ਕਿ ਤੁਹਾਨੂੰ ਪਤਾ ਹੀ ਹੈ ਕਿ ਮਾਹੌਲ ਕਿਵੇਂ ਚੱਲਦਾ ਪਿਆ ਤੇ ਉੱਪਰ ਮੰਮੀ ਵੀ ਨਹੀਂ ਠੀਕ ਹੈਗੇ।
ਅੱਛਾ। ਅੱਛਾ।
ਤੇ ਤੁਹਾਨੂੰ ਪਤਾ ਹੀ ਹੈ ਫਿਰ ਆਉਣਾ ਕਿੱਦਾਂ ਸੀ ਉਹਨਾਂ ਨੇ, ਤਾਂ ਕਰਕੇ ਫਿਰ ਮੈਂ ਕਿਹਾ ਆਪਾਂ ਦੋਵੇਂ ਜੀ ਆਏ ਆ ਪਤਾ ਲੈਣ ਵਾਸਤੇ।
ਠੀਕ ਹੈ।
ਹਾਂਜੀ।
ਉਹ ਤੇ ਚੰਗਾ ਹੋ ਗਿਆ ਤੁਸੀਂ ਮੈਨੂੰ ਆਣ ਕੇ ਮੇਰੇ ਨਾਲ ਤੁਸੀਂ ਗੱਲ ਕਰ ਲਈ ਤੇ ਤੁਸੀਂ ਮੈਨੂੰ ਦੱਸ ਦਿੱਤਾ। ਮੈਨੂੰ ਟੈਨਸ਼ਨ ਬੜੀ ਹੋਣ ਡਈ ਸੀਗੀ।
ਹਾਂਜੀ।
ਹੁਣ ਭੈਣ ਨੂੰ ਆਖਣਾ ਵੀ ਹੁਣ ਰੱਖੜੀ ਵੀ ਆਉਣ ਵਾਲੀ ਤੇ ਤੂੰ ਹੁਣ ਆਣ ਕੇ ਤੇ ਪਹਿਲਾਂ ਪਹਿਲਾਂ ਫੇਰ ਇੱਕ ਵਾਰ ਚੱਕਰ ਮਾਰ ਜਾਵੀਂ ਸਾਡੇ ਕੋਲ।
ਨਹੀਂ, ਆਉਣਗੇ, ਪਹਿਲਾਂ ਆਉਣਗੇ ਇੱਕ ਵਾਰ।
ਆਹੋ।
ਆਉਣਗੇ, ਹੁਣ ਹੋ ਕੇ ਜਾਣਗੇ।
ਚੱਲ ਹੁਣ ਉਹਨਾਂ ਨੂੰ ਕਹਿਣਾ ਵਾ ਜ਼ਰੂਰ, ਉਹਨਾਂ ਨੂੰ ਆਖਣਾ ਵੀ ਇੰਨਾ ਚਿਰ ਨਾ ਲੇਟ ਕਰਿਆ ਕਰੋ।
ਨਹੀਂ, ਮੈਂ ਕਿਹਾ ਸੀ, ਮੈਂ ਕਿਹਾ ਤੁਸੀਂ ਕਮ ਸੇ ਕਮ ਫੋਨ ਤੇ ਕਰਿਆ ਕਰੋ।
ਆਹੋ, ਮੰਮੀ ਫਿਰ ਮੁੜ ਕੇ ਟਾਈਮ ਦੀ ਟੈਨਸ਼ਨ ਕਰਨ ਲੈਣ ਡੈ ਪੈਂਦੀ ਆ ਤੇ ਤੁਸੀਂ ਫਿਰ ਮੁੜ ਕੇ ਫੋਨ ਫਾਨ ਕਰਕੇ ਤੈਨੂੰ ਦੱਸਦੇ ਰਿਹਾ ਕਰੋ।
ਚਲੋ ਨਹੀਂ ਟਾਈਮ ਲੱਗਦਾ ਤੇ। ਨਹੀਂ, ਮੈਂ ਕਿਹਾ ਸੀ ਉਹਨਾਂ ਨੂੰ।
ਠੀਕ ਹੈ।
ਕਹਿੰਦੇ ਕੰਮਾਂ ਕਾਰਾਂ ਕਰਕੇ ਨਹੀਂ ਟਾਈਮ ਲੱਗਾ, ਨਹੀਂ ਤੇ ਉਦਾਂ ਆਪਾਂ ਵੀ ਚੱਕਰ ਮਾਰਨਾ ਸੀ।
ਚਲੋ ਠੀਕ ਹੈ।
ਹਾਂਜੀ ਹਾਂਜੀ, ਚੱਲ ਠੀਕ ਹੈ ਮੰਮੀ, ਤੁਸੀਂ ਬੈਠੋ ਫਿਰ, ਮੈਂ ਪਿੱਛੇ ਡੰਗਰਾਂ ਵੱਲ ਫੇਰਾ ਮਾਰ ਰਿਹਾ।
ਚਲੋ ਠੀਕ ਹੈ, ਜਾਓ ਮਾਰ ਕੇ ਆਓ।
ਚੱਲ ਠੀਕ ਹੈ, ਚੰਗਾ।
ਹਾਏ ਰੱਬਾ, ਮੈਂ ਤੇ ਰੁਪਿੰਦਰ ਨੂੰ ਮਿਲਣ ਹੀ ਗਈ ਸੀ, ਉਹਨੇ ਤੇ ਇੱਕ ਹਿਸਾਬ ਦੀ ਮੇਰੀ ਬੇਇੱਜ਼ਤੀ ਕਰਤੀ। ਮੈਂ ਤੇ ਰਿਸ਼ਤੇ ਦੀ ਸਰਸਰੀ ਜਿਹੀ ਗੱਲ ਕੀਤੀ ਸੀ, ਉਹ ਤੇ ਮੈਨੂੰ ਅੰਦਰ ਬੁਲਾ ਕੇ ਮੇਰੇ ਗੱਲਾਂ ਹੀ ਬੜੀਆਂ ਉਹਨੇ ਕੀਤੀਆਂ। ਜੇ ਉਹਦੇ ਸਹੁਰੇ ਪਰਿਵਾਰ ਨੂੰ ਪਤਾ ਲੱਗ ਜਾਂਦਾ ਤੇ ਮੇਰੀ ਕੀ ਇੱਜ਼ਤ ਰਹਿ ਜਾਣੀ ਸੀ ਉੱਥੇ।
ਰਮਨ, ਕੀ ਗੱਲ, ਬੜਾ ਮੂੰਹ ਜਿਹਾ ਉਤਰਿਆ ਤੇਰਾ, ਕੋਈ ਗੱਲ ਹੋਈ ਆ? ਨਾ ਗੱਡੀ ਵਿੱਚ ਬੋਲੀ ਆ, ਘਰ ਆ ਕੇ ਵੀ ਮੈਨੂੰ ਇਦਾਂ ਦਾ ਲੱਗਾ ਵੀ ਜਿੱਦਾਂ ਕੋਈ ਗੱਲ ਹੋਈ ਤੇਰੀ ਉੱਥੇ।
ਕੀ ਹੋਣੀ ਹੈ, ਤੁਹਾਡੇ ਨਾਲ ਹੀ ਗਈ ਸੀ, ਉੱਥੇ ਸਾਰੇ ਇਕੱਠੇ ਬੈਠੇ ਸੀ ਤੇ ਮੈਂ ਮਾਸੀ ਜੀ ਨਾਲ ਗੱਲ ਕੀਤੀ ਸੀ ਸੰਦੀਪ ਦੇ ਰਿਸ਼ਤੇ ਬਾਰੇ ਹਨਾ, ਕਿ ਮਾਮਾ ਜੀ ਦਾ ਬੇਟਾ ਆਇਆ ਹੋਇਆ। ਤੇ ਵਿੱਚੋਂ ਰੁਪਿੰਦਰ ਮੈਨੂੰ ਉਠਾ ਕੇ ਲੈ ਗਈ ਸੀ, ਤੁਹਾਡੇ ਸਾਹਮਣੇ ਲੈ ਕੇ ਗਈ ਸੀ।
ਹਾਂ।
ਤੇ ਨਾ ਕਮਰੇ 'ਚ ਜਾ ਕੇ ਤੇ ਉਹਨੇ ਮੈਨੂੰ ਬੜੀਆਂ ਹੀ ਗੱਲਾਂ ਕੀਤੀਆਂ, ਬੜੀ ਬੇਇੱਜ਼ਤੀ ਜੀ ਇੱਕ ਹਿਸਾਬ ਦੀ ਕੀਤੀ।